ਭਾਜਪਾ ਆਗੂ ਸ਼ਵੇਤ ਮਲਿਕ ਅਤੇ ਹੋਰ ਭਾਜਪਾ ਔਹਦੇਦਾਰਾਂ ਨਾਲ ਮੁਲਾਕਾਤ ਤੋਂ ਬਾਦ ਇੱਕ ਪ੍ਰੈਸ ਵਾਰਤਾ ਦੌਰਾਨ ਕਮੇਟੀ ਪ੍ਰਧਾਨ ਸ੍ਰੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਭਾਜਪਾ ਆਗੂ ਅੱਜ ਸਾਡੇ ਨਾਲ ਸ੍ਰੀ ਹਰਿਮੰਦਰ ਸਾਹਿਬ ਦੀ ਸੁਰੱਖਿਆ ਸੰਬੰਧੀ ਵਿਚਾਰ ਵਟਾਂਦਰਾ ਕਰਨ ਪਹੁੰਚੇ।
ਸਾਬਕਾ ਐਮਪੀ ਸ਼੍ਰੀ ਸ਼ਵੇਤ ਮਲਿਕ ਜੀ, ਉਹ ਉਚੇਚੇ ਤੌਰ ਤੇ ਉਹਨਾਂ ਦਾ ਸੁਨੇਹਾ ਲੈ ਕੇ ਇੱਥੇ ਪਹੁੰਚੇ ਸੀ। ਉਹਨਾਂ ਨਾਲ ਬੈਠ ਕੇ ਸਾਰੀ ਵਿਚਾਰ ਵੀ ਹੋਈ ਆ ਤੇ ਉਹਨੇ ਇਸ ਗੱਲ ਦਾ ਯਕੀਨ ਵੀ ਦਿਵਾਇਆ ਕਿ ਮੋਦੀ ਸਾਹਿਬ ਤੇ ਸ਼੍ਰੀ ਅਮਿਤ ਸ਼ਾਹ ਜੀ, ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਫਿਕਰਮੰਦ ਆ ਕਿ ਜਿਹੜੀਆਂ ਇੱਥੇ ਲਗਾਤਾਰ 3 ਦਿਨ ਤੋਂ ਈਮੇਲ ਰਾਹੀਂ ਜਿਹੜੇ ਆ ਉਹ ਭੇਜੀਆਂ ਜਾ ਰਹੀਆਂ, ਉਹਦੇ ਤੋਂ ਉਹਨਾਂ ਨੇ ਇਹਨਾਂ ਦੀ ਡਿਊਟੀ ਲਾ ਕੇ ਭੇਜਿਆ ਕਿ ਤੁਸੀਂ ਜਾ ਕੇ ਬੈਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਵੀ ਕਰੋ ਤੇ ਯਕੀਨ ਵੀ ਦਿਵਾਓ। ਤੇ ਉਹਨੇ ਯਕੀਨ ਵੀ ਦਿਵਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਧਿਆਨ ਹਿੱਤ ਸਾਰੀ ਜਿਹੜੀ ਉਹ ਆਪ ਵੀ ਇਸ ਗੱਲ ਤੋਂ ਚਿੰਤਤ ਆ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਆ। ਕੁਝ ਪਹਿਲੀਆਂ ਵੀ ਜਿਹੜੀਆਂ ਸਾਡੀਆਂ ਪਿਛਲੇ ਸਮੇਂ ਤੋਂ ਸਾਈਬਰ ਬ੍ਰਾਂਚ ਵਾਲੀਆਂ ਜਿਹੜੀਆਂ ਆਈਡੀਆਂ ਜਾਅਲੀ ਵਰਤ ਹੁੰਦੀਆਂ, ਕੁਝ ਸਾਡੀਆਂ ਹਟਾਈਆਂ ਵੀ ਗਈਆਂ, ਕੁਝ ਹਾਲੇ ਚੱਲ ਵੀ ਰਹੀਆਂ, ਉਹ ਵੀ ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਤੇ ਮੌਜੂਦਾ ਜਿਹੜਾ ਸਾਰਾ ਸਿਸਟਮ ਆ, ਉਹਦਾ ਵੀ ਉਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਤੇ ਦੇਸ਼ ਦੇ ਹੋਮ ਮਿਨਿਸਟਰ ਵੱਲੋਂ ਆਪਣੀ ਉਹ ਚਿੰਤਾ ਜ਼ਾਹਰ ਕੀਤੀ ਤੇ ਅਸੀਂ ਉਹਨਾਂ ਨੂੰ ਕਨਵੇ ਕੀਤਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਦਰ ਉਹ ਦਰ ਆ ਜਿੱਥੋਂ ਹਰ ਇੱਕ ਬੰਦਾ ਝੋਲੀ ਭਰ ਕੇ ਜਾਂਦਾ। ਸੋ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਤੁਰੰਤ ਇਹਦੇ ਉੱਤੇ ਐਕਸ਼ਨ ਕਰਕੇ ਇਹ ਪਤਾ ਲਾਇਆ ਜਾਵੇ ਵੀ ਇਹਦੇ ਪਿੱਛੇ ਅਸਲੀਅਤ ਕੀ ਆ। ਸੋ ਬੈਠ ਕੇ ਚਾਹ ਦਾ ਕੱਪ ਵੀ ਪੀਤਾ ਤੇ ਬੈਠ ਕੇ ਅਸੀਂ ਉਸ ਸੰਬੰਧ ਸਾਰਾ ਜਿਹੜਾ ਵਿਚਾਰ ਵਟਾਂਦਰਾ ਵੀ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਬਹੁਤ ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਆ, ਗੁਰੂ ਦਰ ਆ, ਇਹ ਤਾਂ ਦਰ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਆ, ਪਰ ਇਹਦੇ ਪਿੱਛੇ ਕੀ ਸਾਜ਼ਿਸ਼ ਚੱਲ ਰਹੀ ਆ, ਉਹਦੇ ਬਾਰੇ ਅਸੀਂ ਉਹਨਾਂ ਨੂੰ ਉਚੇਚੇ ਤੌਰ ਤੇ ਕਿਹਾ ਵੀ
ਕੋਈ ਜਿਹੜਾ ਬਿੱਲ ਆ ਰਿਹਾ ਬੇਅਦਬੀ ਨੂੰ ਲੈ ਕੇ, ਉਸ ਬਾਰੇ ਵੀ ਕੋਈ ਗੱਲ ਹੋਈ ਹੈ? ਕਿਉਂਕਿ ਉਹ ਕੇਂਦਰ ਸਰਕਾਰ ਕੋਲ
ਕਿਉਂਕਿ ਨਹੀਂ, ਉਹਦੇ ਬਾਰੇ ਨਹੀਂ। ਅੱਜ ਸਿਰਫ ਕੇਵਲ ਤਾਂ ਕੇਵਲ ਉਹਨੇ ਕਿਹਾ ਜੀ ਵੀ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਵੱਲੋਂ ਸੁਨੇਹਾ ਆਇਆ, ਕਿਉਂਕਿ ਸਾਬਕਾ ਐਮਪੀ ਆ, ਵੀ ਤੁਸੀਂ ਤੁਰੰਤ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਦੇ ਬਾਰੇ ਜਾ ਕੇ ਗੱਲ ਕਰੋ।
ਤੁਹਾਨੂੰ ਲੱਗਦਾ ਨਹੀਂ ਕੇਂਦਰੀ ਏਜੰਸੀਆਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ?
ਦੇਖੋ, ਇਹ ਤਾਂ ਮੈਂ ਕਹਿੰਦਾ ਹਰ ਇੱਕ ਦੀ ਬਣਦੀ, ਹਰ ਇੱਕ ਸਿੱਖ ਦੀ ਨਹੀਂ, ਹਰ ਇੱਕ ਇਸ ਧਰਤੀ ਦਾ ਜਿਹੜਾ ਕੋਈ ਮਨੁੱਖ ਹੈ ਉਹਦੀ ਬਣਦੀ ਆ, ਕਿਉਂਕਿ ਇੱਥੇ ਤਾਂ ਸਾਰੇ ਨਤਮਸਤਕ ਹੋਣ ਆਉਂਦੇ ਆ, ਚਾਹੇ ਆਪਣੇ ਦੇਸ਼ 'ਚ ਆ, ਚਾਹੇ ਵਿਦੇਸ਼ 'ਚ ਆ, ਤੇ ਚਾਹੇ ਆਪਣੇ ਸਾਊਥ ਆ ਤੇ ਚਾਹੇ ਈਸਟ ਆ ਤੇ ਚਾਹੇ ਵੈਸਟ ਆ। ਸੋ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ, ਤੇ ਸਰਕਾਰ ਦੀਆਂ ਏਜੰਸੀਆਂ ਦਾ ਵੱਧ ਬਣਦਾ ਕਿਉਂਕਿ ਸੋਰਸਫੁਲ ਹੁੰਦੀਆਂ, ਇਹਨੂੰ ਸਾਰਾ ਪਤਾ ਹੁੰਦਾ ਤੇ ਇਹਨਾਂ ਦਾ ਜਿਹੜਾ ਆ ਇਹ ਵੱਧ ਫਰਜ਼ ਬਣਦਾ।
ਠੀਕ ਹੈ ਜੀ।
ਦੇਖੋ, ਅਸੀਂ ਤਾਂ ਆਪਣੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਤੁਰੰਤ ਉਹਨੇ ਯਕੀਨ ਵੀ ਦਵਾਇਆ ਵੀ ਅਸੀਂ ਤੁਰੰਤ ਧਿਆਨ 'ਚ ਲਿਆ ਕੇ, ਤੇ ਧਿਆਨ 'ਚ ਤਾਂ ਆਲਰੇਡੀ ਉਹਨਾਂ ਦੇ ਹੈਗੀ ਆ, ਉਸ ਧਿਆਨ 'ਚ ਹੀ ਉਹ ਅੱਜ ਉਚੇਚੇ ਤੌਰ ਤੇ ਆਏ ਆ ਤੇ ਅਸੀਂ ਇਸ ਗੱਲ ਦੀ ਵੀ ਮੰਗ ਕੀਤੀ ਆ ਵੀ ਭਾਈ ਤੁਰੰਤ ਇਹਦਾ ਜਿਹੜਾ ਆ ਉਹ ਸਾਰਥਕ ਜਿਹੜਾ ਕਿੱਥੋਂ ਚੱਲਦੀ, ਕੀ ਇਹਦੇ ਪਿੱਛੇ ਪ੍ਰੋਸੈਸ ਜਿਹੜਾ ਚੱਲ ਰਿਹਾ, ਉਹ ਤੁਰੰਤ ਨੰਗਾ ਕੀਤਾ ਜਾਵੇ।
ਪ੍ਰਧਾਨ ਜੀ, ਜਿਵੇਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ ਇਸ ਮਾਮਲੇ ਬਾਰੇ, ਕੋਈ ਗ੍ਰਹਿ ਮੰਤਰੀ ਨੂੰ, ਕੇਂਦਰੀ ਨੂੰ ਜਾਂ ਪੀਐਮ ਨੂੰ ਕੋਈ ਲਿਖਿਆ ਜੀ?
ਇਹਦੇ ਬਾਰੇ ਅਸੀਂ ਹਾਲੇ, ਕਿਉਂਕਿ ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲਾਂ ਤਾਂ ਅਸੀਂ ਇਹਨੂੰ ਲਾਉਂਦੇ ਸੀ ਵੀ ਸ਼ਾਇਦ ਅੱਗੇ ਵੀ ਇੱਕ ਦੋ ਵਾਰੀ ਇਦਾਂ ਹੋਈ ਆ ਵੀ ਇਦਾਂ ਹੀ ਆ, ਪਰ ਕਿਉਂਕਿ ਲਗਾਤਾਰ ਹੁਣ 3 ਦਿਨ ਤੇ ਮੁੱਖ ਮੰਤਰੀ ਨੂੰ ਤੇ ਉਹਦੇ ਆ ਰਹੀ ਈਮੇਲ ਤੇ ਇੱਥੋਂ ਦੇ ਐਮਪੀ ਦੇ ਆ ਰਹੀ ਆ, ਜਿਸ ਕਰਕੇ ਫਿਰ ਸਾਨੂੰ ਚਿੰਤਾ ਦਾ ਵਿਸ਼ਾ ਵੀ ਸੀਗਾ। ਇਸ ਕਰਕੇ ਇਹ ਅਸੀਂ ਇਹਨਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਲਿਖਾਂਗੇ, ਇਹਨਾਂ ਨੂੰ ਵੀ ਅਸੀਂ ਕੌਨਫੀਡੈਂਸ ਲਵਾਂ। ਕੌਨਫੀਡੈਂਸ ਕਹਿਣ ਤੋਂ ਭਾਵ ਵੀ ਇਹਨਾਂ ਦਾ ਵੱਧ ਫਰਜ਼ ਬਣਦਾ, ਕਿਉਂਕਿ ਸਰਕਾਰ ਦਾ ਤੰਤਰ ਮੰਤਰ, ਅਸੀਂ ਤਾਂ ਗੁਰੂ ਘਰ ਦਾ ਪ੍ਰਬੰਧ ਚਲਾਉਣਾ, ਇਹ ਤਾਂ ਸਰਕਾਰ ਦਾ ਤੰਤਰ ਮੰਤਰ ਸਰਕਾਰਾਂ ਦੇ ਕੋਲ ਹੀ ਹੈ।
ਪ੍ਰਧਾਨ ਜੀ, ਇੱਕ ਲਾਸਟ ਗੱਲ ਹੈ, ਜਦੋਂ ਦੋਨਾਂ ਦੇਸ਼ਾਂ ਦੇ ਆਪਸੀ, ਪਾਕਿਸਤਾਨ ਅਤੇ ਹਿੰਦੁਸਤਾਨ ਦੇ ਕੋਈ ਆਪਸੀ ਜਦੋਂ ਮਤਭੇਦ ਹੋਏ ਸੀਗੇ, ਜੰਗ ਹੋਈ ਸੀਗੀ, ਉਦੋਂ ਦਰਬਾਰ ਸਾਹਿਬ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਸੀਗੇ ਕਿ ਪਾਕਿਸਤਾਨ ਹਵਾਈ ਹਮਲਾ ਕਰ ਸਕਦਾ ਸੀਗਾ, ਉਸ ਨੂੰ ਰੋਕਿਆ ਗਿਆ। ਪਰ ਅੱਜ ਤੇ ਹਮਲੇ ਹੋ ਰਹੇ ਆ, ਡੇ ਬਾਈ ਡੇ ਇੱਕ ਮੇਲਸ ਆ ਰਹੀਆਂ ਨੇ, ਪਰ ਉਸ ਤੇ ਵੀ ਕੇਂਦਰ ਸਰਕਾਰ ਕੋਈ ਏਜੰਸੀਜ਼ ਜਿਹੜਾ ਹੈ ਇਹ ਕਰ ਨਹੀਂ ਰਹੀ। ਕਿਵੇਂ ਦੇਖ ਰਹੇ ਹੋ ਇਸ ਨੂੰ?
ਦੇਖੋ, ਮੈਂ ਧੰਨਵਾਦ ਇਸ ਗੱਲ ਦਾ ਕਰਦਾ ਐਮਪੀ ਸਾਹਿਬ ਦਾ, ਉਹ ਉਚੇਚੇ ਤੌਰ ਤੇ ਅੱਜ ਆਏ ਆ। ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਬੰਦਾ ਬੋਲਿਆ, ਨਾ ਕੋਈ ਧਾਰਮਿਕ ਜਥੇਬੰਦੀ ਬੋਲੀ, ਨਾ ਕੋਈ ਹੋਰ ਬੋਲਿਆ। ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ, ਸਰਕਾਰ ਲਈ ਫਿਕਰਮੰਦੀ ਵੱਧ ਚਾਹੀਦੀ ਆ। ਜੇ ਦਰਬਾਰ ਸਾਹਿਬ ਦੀ ਇੰਨੀ ਚਿੰਤਾ ਆ ਤੇ ਇਹਦੇ ਤੇ ਤੁਰੰਤ ਇਹਨਾਂ ਨੂੰ ਜਿਹੜਾ ਆ ਉਹ ਹਰਕਤ 'ਚ ਆ ਜਾਣਾ ਚਾਹੀਦਾ ਸੀ। ਪਰ ਫਿਰ ਵੀ ਮੈਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤਾਂ ਹਾਲੇ ਕੋਈ ਹਿਲਜੁਲ ਹੀ ਨਹੀਂ। ਇਹ ਠੀਕ ਆ ਵੀ ਪੁਲਿਸ ਵਾਲੇ ਭੁੱਲਰ ਸਾਹਿਬ ਲੱਗੇ ਹੋਏ ਆ ਇੱਥੇ, ਬਾਕੀ ਜਿਹੜੇ ਆ ਸਾਰੇ ਸਰਕਾਰ ਵੱਲੋਂ ਨਾ ਕਿਸੇ ਮੰਤਰੀ ਦਾ ਨਾ ਕੋਈ ਟੈਲੀਫੋਨ 'ਤੇ ਕੀ ਬੰਦਾ ਫਾਰਮਲ ਤੌਰ ਤੇ ਕਾਲ ਕਰ ਲੈਂਦਾ। ਤੋ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਇੰਨਾ ਕੁ ਜਿਹੜਾ ਮਹਿਸੂਸ ਕੀਤਾ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਵੀ ਇਦਾਂ ਮਹਿਸੂਸ ਕਰਕੇ ਨਹੀਂ ਕੰਮ ਚੱਲਣਾ।
ਸੈਸ਼ਨ ਸੀਗਾ ਬੀਤੇ ਦਿਨੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋ ਰਹੀ ਸੀਗੀ। ਤੁਹਾਨੂੰ ਨਹੀਂ ਲੱਗਦਾ ਕਿ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਵਿਧਾਇਕ ਉੱਥੇ ਹੁੰਦਾ, ਕਿਉਂਕਿ ਜਮਾਤ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਮੁੱਦੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੋਣ ਦੇ ਨਾਤੇ ਉੱਥੇ ਚੁੱਕਦਾ ਹੈ, ਕੱਲ੍ਹ ਉਸ ਸਦਨ ਦੇ ਵਿੱਚ ਵੀ ਗੱਲ ਚੁੱਕੀ ਜਾ ਸਕਦੀ ਸੀਗੀ?
ਦੇਖੋ, ਇਆਲੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਆ।
ਠੀਕ ਹੈ ਜੀ।
ਜਿਹੜੇ ਬੰਗਿਆਂ ਵਾਲੇ ਸੀਗੇ ਸਾਡੇ ਐਮਐਲਏ, ਉਹ ਉੱਧਰ ਆਏ, ਆਪ ਦੇ ਵਿੱਚ ਚਲ ਗਏ। ਬੀਬੀ ਗਨੀਵ ਕੌਰ ਜੀ ਕਿਉਂਕਿ ਉਹਨਾਂ ਦੇ ਆਪਣੇ ਰੁਝੇਵੇਂ ਸੀ, ਉਹ ਨਹੀਂ ਜਾ ਸਕੇ। ਪਰ ਮੈਂ ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਸਾਰਿਆਂ ਧਰਮਾਂ ਦੀ ਤੇ ਸਾਰਿਆਂ ਲੋਕਾਂ ਦੀ ਨੁਮਾਇੰਦਗੀ ਕਰਦੀ ਆ, ਤੇ ਜਿਹੜੇ ਇਦਾਂ ਦੇ ਸੈਂਸਿਟਿਵ ਇਸ਼ੂ ਜਿਹੜੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ, ਉਹ ਨੁਮਾਇੰਦਗੀ ਜਮਾਤ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਇਹਦੀ।
ਜੀ ਜੀ
ਤੇ ਇਸ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਸਭ ਤੋਂ ਪਹਿਲਾਂ ਲਿਆ ਜਾਣਾ ਚਾਹੀਦਾ ਹੈ। ਠੀਕ ਆ ਕੋਈ ਡਰਾਫਟ ਵਗੈਰਾ ਬਣਾਉਣੇ ਹੁੰਦੇ ਸਾਰਾ ਕੁਝ, ਪਰ ਜਿਹੜੇ ਕੁਝ ਇਹਦੇ ਵਿੱਚ ਕਾਰਵਾਈ ਪਾਉਣੀ ਆ, ਮੈਨੂੰ ਸੰਧਵਾਂ ਜੀ ਨੇ ਉਹ ਭੇਜਿਆ ਸੀ ਉਹਦਾ ਜਿਹੜਾ ਲਿਖਿਆ ਖਰੜਾ ਵਗੈਰਾ, ਤੇ ਮੈਂ ਕੱਲ ਬਹੁਤ ਸਾਰੇ ਐਮਐਲਏ ਦੇ ਮੈਨੂੰ ਟੈਲੀਫੋਨ ਪਏ, ਉਹਨਾਂ ਨੂੰ ਮੈਂ ਕਿਹਾ ਵੀ ਭਈ ਇਹ ਠੀਕ ਆ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਆ, ਗੁਰੂ ਸਾਹਿਬ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਇਸ ਕਰਕੇ ਇਹਨੂੰ ਉਦਾਂ ਰਿਲੇਟ ਕਰਨਾ ਉਹ ਠੀਕ ਨਹੀਂ ਗਾ। ਬਾਕੀ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ।
ਪ੍ਰਧਾਨ ਜੀ, ਆਖਰੀ ਸਵਾਲ ਹੈ, ਇਹ ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਸੀ ਹੋਇਆ, ਇਤਿਹਾਸ 'ਚ ਕਦੀ ਨਹੀਂ ਸੀ ਹੋਇਆ ਕਿ ਜਿਹੜਾ ਹੈ ਐਸਜੀਪੀਸੀ ਨੂੰ ਇਗਨੋਰ ਕੀਤਾ ਹੋਵੇ, ਚਾਹੇ ਉਹ ਕੋਈ ਵੀ ਮਸਲਾ ਹੋਵੇ, ਚਾਹੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਲਗਾ ਲਈਏ, ਉਸ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਹੁਣ ਸ਼ਤਾਬਦੀਆਂ ਆ ਰਹੀਆਂ ਨੇ, ਉਸ ਬਾਬਤ ਵੀ ਕੋਈ ਮਦਦ ਦਾ ਹਾਲੇ ਕੋਈ ਠੰਡਾ ਬੁੱਲਾ ਨਹੀਂ ਆ ਰਿਹਾ। ਉਹ ਕਹਿ ਰਹੇ ਕਿ ਅਸੀਂ ਵੱਖਰਾ ਮਨਾਵਾਂਗੇ। ਇਸ ਤੋਂ ਇਲਾਵਾ ਬੇਅਦਬੀਆਂ ਦਾ ਮਸਲਾ ਹੈ, ਉਸ ਦੇ ਉੱਤੇ ਕਾਨੂੰਨ ਬਣਾਉਣ ਨੂੰ ਲੈ ਕੇ ਵੀ ਐਸਜੀਪੀਸੀ ਦੀ ਕੋਈ ਸਲਾਹ ਨਹੀਂ ਲਈ ਜਾ ਰਹੀ। ਕਿਉਂ ਇਹ ਸਾਇਲੈਂਟ ਕਿਉਂ ਕਰ ਰਹੇ ਨੇ, ਕਿਉਂ ਅੱਖੋਂ ਪਰੋਖੇ ਕਰ ਰਹੇ ਨੇ ਐਸਜੀਪੀਸੀ ਨੂੰ? ਗੱਲ ਕੀ ਹੈ ਪੰਜਾਬ ਸਰਕਾਰ ਤੇ ਐਸਜੀਪੀਸੀ ਦੇ ਵਿੱਚ?
ਦੇਖੋ, ਜਿਹੜਾ ਐਕਟ ਬਣਾਉਣਾ ਉਹ ਤਾਂ ਸਰਕਾਰ ਦੇ ਵੱਸ ਆ।
ਜੀ।
ਜਿਹੜਾ ਮੇਰਾ ਕੁਐਸਚਨ ਸੀ, ਮੇਰਾ ਕੁਐਸਚਨ ਆ ਧਰਮ ਦੇ ਵਿੱਚ ਦਖਲਅੰਦਾਜ਼ੀ। ਧਰਮ ਦੇ ਵਿੱਚ ਦਖਲਅੰਦਾਜ਼ੀ ਕੀ ਆ? ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਲੀ ਸਕ੍ਰਿਪਟ ਨਹੀਂ ਕਿ ਲਿਵਿੰਗ ਗੁਰੂ ਆ ਸਾਡੇ। ਮੇਰਾ ਇਹ ਆ ਉਹਨਾਂ ਨੇ ਬਾਕੀ ਐਕਟ ਉਹ ਬਣਾਉਂਦੇ ਆ, 295 ਚ ਕੀ ਅਮੈਂਡਮੈਂਟ ਕਰਦੇ ਆ, ਉਹਦੇ ਵਿੱਚ ਵੀ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਲੈ ਲੈਣਾ ਚਾਹੀਦਾ, ਕਿਉਂਕਿ ਧਾਰਮਿਕ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ।
ਠੀਕ ਹੈ।
ਦੂਸਰੀਆਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿੰਨੀਆਂ ਹੁਣ ਤੱਕ ਹੋਈਆਂ, ਮੇਰੇ ਖਿਆਲ ਬਹੁਤ ਜ਼ਿਆਦਾ, ਉਹਨਾਂ ਦੇ ਵਿੱਚ ਮੇਰਾ ਖਿਆਲ ਕਦੇ ਚਲਾਨ ਹੀ ਨਹੀਂ ਟੂ ਕੋਰਟ ਹੋਇਆ, ਕਿਤੇ ਹੋ ਵੀ ਗਿਆ ਤਾਂ ਲੈਕ ਆਫ ਐਵੀਡੈਂਸ ਕਰਕੇ ਉਹ ਸਾਰਾ ਖਤਮ ਕਰ ਦਿੰਦੇ ਆ। ਸੋ ਇਸੇ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅੱਜ ਤਾਂ ਅਸੀਂ ਬੇਨਤੀ ਦੇ ਰੂਪ ਦੇ ਵਿੱਚ ਕਿਹਾ ਕਿ ਇਦਾਂ ਦੇ ਕੋਈ ਵੀ ਧਰਮ ਦੇ ਜਿਹੜੇ ਮੁੱਦੇ ਆ, ਠੀਕ ਆ, ਤੁਸੀਂ ਐਕਟ ਬੇਅਦਬੀ ਦਾ ਬਣਾਉਣਾ ਬਣਾਓ, ਪਰ ਸਤਿਗੁਰੂ ਜੀ ਦੇ ਜਿੱਲੇ ਸਤਿਕਾਰ ਨੂੰ ਸੱਟ ਵੱਜਦੀ ਆ ਤੇ ਫਿਰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਬਣੀ ਇਸ ਕੰਮ ਲਈ, ਤਾਂ ਬੋਲੂਗੀ ਉਹ।
ਠੀਕ ਹੈ ਜੀ।
ਧਾਮੀ ਸਾਹਿਬ, ਕੇਂਦਰ ਸਰਕਾਰ ਦੀ ਆਪਣਾ ਇੱਕ ਨੁਮਾਇੰਦਾ ਭੇਜਿਆ ਜੀ ਭਾਜਪਾ ਆਗੂ ਨੂੰ, ਪੰਜਾਬ ਸਰਕਾਰ ਵੱਲੋਂ ਅਜੇ ਤੱਕ ਆਪ ਜੀ ਨਾਲ ਸੰਪਰਕ ਕਰਨ ਸ਼੍ਰੋਮਣੀ ਕਮੇਟੀ ਨਾਲ ਕੋਈ ਨਹੀਂ ਆਇਆ ਜੀ।
ਸਾਡੇ ਨਾਲ ਨਾ ਤਾਂ ਕਿਸੇ ਨੇ ਕੋਈ ਟੈਲੀਫੋਨਿਕਲੀ ਕੀਤਾ ਸੰਪਰਕ, ਨਾ ਉਦਾਂ ਵੀ ਪਰਸਨਲ ਤੌਰ ਤੇ ਕੀਤਾ। ਤੇ ਮੈਂ ਸਮਝਦਾ ਆ ਭਈ ਜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਤੇ ਜੇ ਚਿੰਤਾ ਨਹੀਂ, ਫਿਰ ਚਿੰਤਾ ਹੋਰ ਕਿਹੜੇ ਕੰਮ ਦੀ ਹੋ ਸਕਦੀ?
ਠੀਕ ਹੈ ਜੀ, ਲੈ ਆਓ।